ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ ਜੀ।
ਸਿਮਰਜੀਤ ਜੀ, ਅੱਜ ਚਿਹਰੇ ਦੇ ਉੱਤੇ ਬਹੁਤ ਮੁਸਕਰਾਹਟ ਹੈ ਤੇ ਕੀ ਕਾਰਨ ਹੈਗਾ ਇਹਦਾ?
ਹਾਂਜੀ, ਬਿਲਕੁਲ, ਹਾਂਜੀ। ਹਾਂ,
ਵੱਡਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਤਾਂ ਬਸ ਮੇਰਾ ਭਰਾ ਕਾਮਯਾਬ ਮਿਲਿਆ ਹੋਏ ਅੱਜ, ਤਾਂ ਉਹਨਾਂ ਦੀ ਕਾਮਯਾਬੀ ਦਾ ਇਹੀ ਹੈਗਾ, ਐਮ ਪੀ ਬਣੇ।
ਐਮ ਪੀ ਬਣੇ ਨੇ ਜੀ।
ਬਹੁਤ ਖੁਸ਼ੀ ਹੋਈ ਹੈ ਜਿੱਤੇ ਦੀ ਸਾਨੂੰ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਉਹਨਾਂ ਦੇ ਜਿੱਤੇ ਦੀ। ਤਾਂ ਉਹਨਾਂ ਨੇ ਮੋਗੇ ਦਾ ਨਾਮ ਰੋਸ਼ਨ ਕੀਤਾ ਹੋਇਆ। ਇੱਥੋਂ ਪੜ੍ਹ ਲਿਖ ਕੇ ਉਹ ਕੈਨੇਡਾ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਵਾ, ਤਾਂ ਇਸ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੈ। ਹਾਂਜੀ,
ਕਿੱਦਾਂ ਦਾ ਸੁਭਾਅ ਉਹਨਾਂ ਦਾ, ਰੂਟੀਨ ਕਿੱਦਾਂ ਦਾ ਸੀਗਾ ਜਦੋਂ ਤੁਸੀਂ?
ਉਹਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀਗਾ, ਉਹਨਾਂ ਦਾ ਵੀ ਲੋਕ ਸੇਵਾ ਵੱਲ ਵੱਧ ਧਿਆਨ ਸੀਗਾ। ਪਹਿਲਾਂ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਹੌਲੀ ਹੌਲੀ ਜਾ ਕੇ ਜਿਵੇਂ ਕਰੋਨਾ ਦੇ ਵਿੱਚ ਸੀਗੇ ਪ੍ਰੋਬਲਮਸ ਆਈਆਂ ਸੀਗੀਆਂ, ਸਾਰੀਆਂ ਉਹਨਾਂ ਨੇ ਸੋਲਵ ਕੀਤੀਆਂ। ਅੱਗੇ ਵੱਧ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਸਟੂਡੈਂਟਾਂ ਦਾ ਬਹੁਤ ਸਾਥ ਦਿੱਤਾ ਸੀਗਾ। ਇਸ ਕਰਕੇ ਫਿਰ ਹੌਲੀ ਹੌਲੀ ਬਸ ਉਹਨਾਂ ਨੂੰ ਅੱਜ ਵਾਹਿਗੁਰੂ ਜੀ ਨੇ ਉਹਨਾਂ ਨੂੰ ਕਾਮਯਾਬੀ ਬਖਸ਼ੀ ਆ ਅਤੇ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਏਰੀਏ ਵਾਲਿਆਂ ਨੂੰ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਜੀ ਅੱਜ?
ਅਸੀਂ ਨੱਚ ਟੱਪ ਕੇ, ਵਧਾਈਆਂ, ਲੱਡੂ, ਮਠਿਆਈਆਂ ਖਵਾ ਕੇ ਸਵੇਰ ਦੇ ਅਸੀਂ ਇਹਨਾਂ ਗੱਲਾਂ 'ਚ ਪਟਾਕੇ ਚਲਾ ਕੇ।
ਨੱਚ ਟੱਪ ਕੇ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ, ਲੱਡੂ ਵੰਡ ਕੇ, ਨੱਚ ਪਟਾਕੇ ਚਲਾ ਕੇ।
ਹਾਂਜੀ।
ਜਸ਼ਨਪ੍ਰੀਤ ਕੌਰ।
ਜਸ਼ਨ, ਅੱਜ ਜਸ਼ਨ ਮਨਾਏ ਜਾ ਰਹੇ ਘਰੇ,
ਹਾਂਜੀ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਆ, ਬਹੁਤ ਜ਼ਿਆਦਾ।
ਕੀ ਕਾਰਨ ਹੈ ਬਾਈ ਖੁਸ਼ੀ ਦਾ ਜੀ?
ਅ ਮੇਰੇ ਮਾਮਾ ਜੀ ਜਿੱਤੇ ਆ, ਐਮ ਪੀ ਬਣੇ ਉਹ ਕੈਲਗਰੀ 'ਚ।
ਕੈਲਗਰੀ 'ਚ।
ਇੱਕ ਸਾਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿਉਂਕਿ ਮੇਰਾ ਬ੍ਰਦਰ ਹੁਣੀ ਉੱਥੇ ਆ, ਸਾਰੀ ਰਿਪੋਰਟ ਸਾਨੂੰ ਮਿਲ ਜਾਂਦੀ ਆ ਕਿ ਕੋਈ ਪ੍ਰੋਬਲਮ ਤਾਂ ਨਹੀਂ ਚੱਲ ਰਹੀ ਉੱਥੇ, ਇਹ ਸਭ ਕੁਛ।
ਹਾਂ, ਹੁਣ ਮਾਮਾ ਐਮ ਜੀ ਬਣ ਗਏ, ਐਮ ਪੀ ਬਣ ਗਏ ਨੇ, ਫਿਰ ਤਾਂ ਹੁਣ ਸਾਰਾ ਮੋਗਾ।
ਹਾਂਜੀ, ਪੂਰੇ ਜ਼ਿਆਦਾ ਮਤਲਬ ਇੰਨਾ ਮਾਣ ਹੋ ਰਿਹਾ ਕਿ ਖੁਸ਼ੀ ਮਤਲਬ ਦੱਸੀ ਨਹੀਂ ਜਾ ਰਹੀ, ਕਿ ਐਕਸਪ੍ਰੈਸ ਨਹੀਂ ਕਰ ਸਕਦੀ ਮੈਂ।
ਕਿੱਦਾਂ ਮਨਾਈ ਖੁਸ਼ੀ ਫਿਰ ਤੁਸੀਂ?
ਅਸੀਂ ਪਹਿਲਾਂ ਪਟਾਕੇ ਚਲਾਏ, ਫਿਰ ਨੱਚੇ ਟੱਪੇ, ਫਿਰ ਹੁਣ ਲੱਡੂ ਵੰਡ ਰਹੇ ਹਾਂ, ਸਾਰਾ ਆਂਢ ਗੁਆਂਢ ਆਇਆ ਹੋਇਆ ਸਾਡਾ।
ਅੱਛਾ, ਤੇ ਕੋਈ ਫਿਰ ਬੋਲੀ ਬੋਲੀ ਪਾਈਆਂ ਫਿਰ ਇੱਕ ਹੋ ਜੇ, ਫਿਰ ਹੋ ਜੇ ਕੋਈ ਇੱਕ।
ਹਾਂਜੀ ਹਾਂਜੀ, ਵਾਧੂ। ਇਸ ਟਾਈਮ
ਚਲ ਹੋ ਜੇ ਫਿਰ।
ਗੋਡੇ ਚਾ ਮੁੰਡੇ
ਹਰਿਆ ਹਰਿਆ ਘਾਹ ਵੀਰੇ ਦੇ ਜਿੱਤਣ ਦਾ, ਗੋਡੇ।
ਦਸ ਗੋਡੇ ਗੋਡੇ ਚਾ ਵੀਰੇ ਦੇ ਜਿੱਤਣ ਦਾ, ਗੋਡੇ ਗੋਡੇ ਚਾ ਵੀਰੇ ਦੇ ਜਿੱਤਣ ਦਾ।
ਅ, ਮੈਂ ਅ, ਸਰਦਾਰ ਅਮਨਪ੍ਰੀਤ ਸਿੰਘ ਗਿੱਲ ਔਰ ਸਰਦਾਰ ਸੁਖਮਨ ਸਿੰਘ ਗਿੱਲ ਹੋਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਅੱਜ ਅੱਜ ਦੇ ਦਿਨ ਉਹ ਕੈਨੇਡਾ ਦੇ ਵਿੱਚ ਐਮ ਪੀ ਇਲੈਕਟ ਹੋਏ ਆ ਔਰ ਉੱਥੋਂ ਦੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਸਾਰੇ ਮੋਗੇ ਜ਼ਿਲ੍ਹੇ ਨੂੰ, ਸਾਰੇ ਪੰਜਾਬ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਔਰ ਆਸ ਕਰਦਾ ਕਿ ਉਹ ਮਨੁੱਖਤਾ ਦੀ ਸੇਵਾ ਕਰਨਗੇ, ਆਪਣੇ ਦੇਸ਼ ਦੀ ਸੇਵਾ ਕਰਨਗੇ ਔਰ ਸਾਡੇ ਦੋਹਾਂ ਦੇਸ਼ਾਂ ਦੇ ਰਿਸ਼ਤੇ ਜਿਹੜੇ ਉਹਨਾਂ ਨੂੰ ਉਹ ਹੋਰ ਮਜ਼ਬੂਤ ਕਰਨਗੇ, ਕਿਉਂਕਿ ਮੇਰਾ ਖਿਆਲ ਹੈ ਵੀ ਹਰੇਕ ਪੰਜਾਬੀ ਦਾ ਸੈਕਿੰਡ ਘਰ ਹੁਣ ਉੱਥੇ ਕੈਨੇਡਾ ਬਣ ਚੁੱਕਿਆ। ਸੋ ਸਾਨੂੰ ਜਿੰਨਾ ਪਿਆਰ ਇੱਥੋਂ ਦਾ ਆਉਂਦਾ, ਉਨਾ ਹੀ ਉੱਥੋਂ ਦਾ ਆਉਂਦਾ। ਸੋ ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਉਹ ਮਜ਼ਬੂਤ ਕਰਾਉਣਗੇ।
ਅੱਜ ਅੱਜ ਮੋਗਾ ਪਹੁੰਚੇ ਸੀ ਜੀ, ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ ਦੀ ਬਰਸੀ ਸੀਗੀ ਪੰਜਾਹਵੀਂ, ਜਨਤਾ ਨੂੰ ਵੀ ਮਿਲੇ ਹੋ, ਕੀ ਕਹੋਗੇ?
ਦੇਖੋ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਗੁਰੂ ਸਾਹਿਬ ਦਾ ਹੁਕਮ ਹੈ। ਸੋ ਉਸੇ ਮੈਨੂੰ ਲੱਗਦਾ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਡਾਕਟਰ ਮਾਲਤੀ ਥਾਪਰ, ਡਾਕਟਰ ਪਵਨ ਥਾਪਰ ਹੋਰਾਂ ਤੇ ਕਿ ਇਹਨਾਂ ਨੇ ਆਪਣੇ ਬਜ਼ੁਰਗ ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ, ਜਿਹੜੇ ਕਿ ਸ਼ਹੀਦ ਸੁਖਦੇਵ ਹੋਰਾਂ ਦੇ ਭਤੀਜੇ ਨੇ ਔਰ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸੇਵਾ ਕੀਤੀ, ਆਜ਼ਾਦੀ ਦੇ ਵਿੱਚ, ਆਜ਼ਾਦੀ ਸੰਗਰਾਮ ਦੇ ਵਿੱਚ ਹਿੱਸਾ ਪਾਇਆ, ਬਾਅਦ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੂੰ ਯਾਦ ਕੀਤਾ ਔਰ ਦੇਸ਼ ਦੇ ਕੋਨੇ-ਕੋਨੇ ਤੋਂ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਇਕੱਠਿਆ ਕੀਤਾ। ਇਹ ਬੜਾ ਵੱਡਾ ਉਹਨਾਂ ਦਾ ਕਰਮ ਹੈ। ਸੋ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀਆਂ ਦੇਵੇ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।
ਸਪੀਕਰ ਸਾਹਿਬ, ਪੰਜਾਬ ਵਾਸੀਆਂ ਨੂੰ ਇੱਕ ਤੁਹਾਡੇ ਵੱਲੋਂ ਅਸੀਂ ਮੈਸੇਜ ਦੇਣਾ, ਕਿਉਂਕਿ ਅਸੀਂ ਇੱਕ ਅਲਟੀਮੇਟਮ ਲੈ ਲਿਆ ਕਿ ਪੰਜਾਬ ਦੇ ਵਿੱਚ ਅਸੀਂ ਇਕੱਤੀ ਤਰੀਕ ਤੱਕ ਜਿਹੜਾ ਨਸ਼ਾ ਖਤਮ ਕਰ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਦੇਖੋ ਜੀ, ਸਰਕਾਰ ਨੇ ਬੜੀ ਫੈਸਲਾਕੁਨ ਜਿਹੜੀ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਔਰ ਜਿਹਦਾ ਅਸਰ ਅੱਜ ਮੁਹੱਲਿਆਂ ਦੇ ਵਿੱਚ ਦਿਖਾਈ ਦੇ ਰਿਹਾ, ਪਿੰਡਾਂ ਦੇ ਵਿੱਚ ਦਿਖਾਈ ਦੇ ਰਿਹਾ, ਸੱਥਾਂ ਦੇ ਵਿੱਚ ਬੈਠੇ ਬਜ਼ੁਰਗ ਜਿਹਦੇ ਬਾਰੇ ਕਹਿ ਰਹੇ ਆ ਕਿ ਇਹਦਾ ਅਸਰ ਹੋ ਰਿਹਾ। ਸੋ ਇਹ ਫੈਸਲਾਕੁਨ ਜੰਗ ਹੈ, ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾ ਰਹੀ ਔਰ ਜਿਹੜਾ ਚਿੱਟਾ ਮੁਕਤ ਕਰਨ ਦਾ ਜਿਹੜਾ ਇਹ ਤਹਈਆ ਜਿਹੜਾ ਇਹ ਕੀਤਾ, ਜਿਹੜੀ ਡੇਟ ਦਿੱਤੀ ਹੈ, ਮੈਨੂੰ ਆਸ ਮੈਂ ਆਸ ਕਰਦਾ ਵੀ ਉਸ ਦਿਨ ਤੱਕ ਅਸੀਂ ਇਹ ਕਰ ਲਾਂਗੇ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਉੱਦਾਂ ਗੋਸ਼ਾ ਹੀ ਕਹਿੰਦੇ ਸਾਰੇ।
ਚਮਕੌਰ ਜੀ, ਕਿਹੜੇ ਪਿੰਡ ਤੋਂ?
ਮੇਰਾ ਪਿੰਡ ਸਿੰਘਾਂ ਵਾਲਾ ਜੀ, ਨਾਲ ਹੀ ਇੱਥੇ।
ਅੱਛਾ, ਤੇ ਅੱਜ ਤੁਹਾਡਾ ਸੁਖਮਨ ਤੁਹਾਡਾ ਕੀ ਲੱਗਦਾ ਜੀ
ਮੇਰਾ ਭਤੀਜਾ ਹੀ ਲੱਗਦਾ ਜੀ, ਮੇਰੀ ਭੂਆ ਜੀ ਦਾ ਪੋਤਾ ਹੈ।
ਤੁਹਾਡਾ? ਤੇ ਅੱਜ ਬੜਾ ਨਾਮ ਰੋਸ਼ਨ ਕੀਤਾ ਉਹਨੇ, ਕੀ ਕਹੋਗੇ ਉਹਦੇ ਬਾਰੇ, ਕੀ ਜਾਣਕਾਰੀ?
ਬਹੁਤ ਖੁਸ਼ੀ ਹੋਈ ਹੈ ਜੀ। ਹੁਣ ਲੱਡੂ ਵੰਡੇ ਆ, ਸ਼ਾਮ ਨੂੰ ਵੀ ਬੈਠਦੇ ਆ, ਸਾਰੇ ਇਕੱਠੇ ਹੁੰਦੇ ਆ, ਜਿੰਨੇ ਸੱਜਣ ਮਿੱਤਰ ਹੈ। ਉਹਨਾਂ ਦੇ ਦਾਦਾ ਜੀ ਪਹਿਲਾਂ ਇੱਥੇ ਬਥੇਰਾ ਚਿਰ ਚਾਰ ਸੇਵਾ ਕੀਤੀ ਉਹਨਾਂ ਨੇ। ਹੁਣ ਉਹਦੇ ਫਾਦਰ ਸਾਹਿਬ ਬਾਹਰ ਗਏ ਸੀ, ਉਹਨਾਂ ਨੇ ਵੀ ਬਥੇਰੀ ਲੋਕ ਸੇਵਾ ਕੀਤੀ ਹੈ। ਪਰ ਹੁਣ ਜਿਵੇਂ ਸੁਖਮਨ ਨੂੰ ਵੀ ਉਹਨਾਂ ਦੇ ਨਾਲ ਹੀ ਫਿਰ ਪਿੱਛੇ ਤੁਰਿਆ ਆਉਂਦਾ ਸੀਗਾ, ਜਿਵੇਂ ਜਿਵੇਂ ਉਹ ਕਰਦੇ ਰਹੇ ਮੂਹਰੇ। ਅਤੇ ਇਲਾਕੇ 'ਚ ਜਿੰਨੇ ਵੀ ਬੰਦੇ ਉਹਨਾਂ ਕੋਲ ਜਾਂਦੇ ਆ, ਤਕਰੀਬਨ ਹੀ ਸਾਰੇ ਕੰਮ ਕਰਦੇ ਰਹੇ ਆ ਫਾਰਮ 'ਚ। ਕੋਈ ਇੱਦਾਂ ਦਾ ਨਹੀਂ ਗਾ ਵੀ ਕਿਸੇ ਤੋਂ ਉਹਨਾਂ ਨੇ ਕੋਈ ਨਿ ਕੀਤਾ ਹੋਵੇ, ਕਿਸੇ ਨੇ ਹਰ ਇੱਕ ਦੀ ਹੈਲਪ ਕੀਤੀ ਹੈ। ਅਤੇ ਇਹ ਉਹਦੇ ਫਾਦਰ ਸਾਹਿਬ ਦੀ ਜ਼ਿਆਦਾ ਦੇਣ ਆ। ਬਾਕੀ ਉਹ ਮੁੰਡਾ ਪੜ੍ਹਿਆ ਉੱਥੇ, ਲਾਅ ਕੀਤਾ ਉਹਨੇ, ਉੱਥੋਂ ਦਾ ਬੋਰਨ ਆ, ਇੱਥੇ ਆਉਂਦਾ ਜਾਂਦਾ, ਹਰ ਸਾਲ ਵਾਂਗੂ ਆਉਂਦਾ ਜਾਂਦਾ। ਇੱਥੋਂ ਨਾਲ ਵੀ ਮੋਹ ਪੂਰਾ ਪਿੰਡ 'ਚ ਹਰ ਇੱਕ ਬੰਦੇ ਨੂੰ ਮਿਲਦਾ ਕਰਦਾ। ਅਤੇ ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਹੀ ਖੁਸ਼ੀ ਹੈ, ਪਿੰਡ ਨੂੰ ਵੀ ਇਹ ਸਾਡੇ ਪੂਰੀ ਖੁਸ਼ੀ ਹੈ ਜੀ।
ਕਿੱਦਾਂ ਲੱਗਦਾ ਹੁਣ ਐਮਪੀ ਬਣਿਆ ਹੈਗਾ ਜੀ ਉੱਥੇ ਫਿਰ?
ਇੱਦੋਂ ਹੋਰ ਖੁਸ਼ੀ ਕੀ ਹੋ ਸਕਦੀ ਹੈ ਵੀ ਆਪਦੇ ਪਿੰਡਾਂ ਦਾ, ਆਪਦੇ ਇਲਾਕੇ ਦਾ ਮੁੰਡਾ ਪਹਿਲੀ ਵਾਰੀ ਐਮ ਪੀ ਬਣਿਆ ਉੱਥੇ। ਅੱਗੇ ਆਪਣੇ ਨੇੜੇ ਤੇੜੇ ਮੈਨੂੰ ਲੱਗਦਾ ਨਹੀਂ ਸੀ ਕੋਈ ਐਮ ਪੀ ਹੈਗਾ, ਪਹਿਲੀ ਵਾਰੀ ਬਣਿਆ ਆਪਣੇ। ਹੋਰਾਂ ਦੂਰ ਨੇੜੇ ਪਿੰਡਾਂ ਦੇ ਸੀਗੇ,
ਮੋਗੇ ਜ਼ਿਲ੍ਹੇ ਦਾ ਨਾਮ ਹੋਇਆ, ਦੋ ਬਣੇ ਇੱਥੋਂ।
ਦੋ ਬਣ ਗਏ ਐਤਕੀ। ਹਾਂਜੀ, ਪਹਿਲੀ ਵਾਰ ਆ। ਅੱਗੇ ਆਪਣੇ ਜ਼ਿਲ੍ਹੇ ਦਾ ਕੋਈ ਐਮ ਪੀ ਹੈ ਨਹੀਂ ਸੀਗਾ।
ਕਿਹਾ ਜਾਂਦਾ ਵੀ ਜਦੋਂ ਕਿਤੇ ਸਾਡੇ ਦੇਸ਼ ਦੀ ਸਿਆਸਤ ਸ਼ੁਰੂ ਹੁੰਦੀ ਹੈ ਤੇ ਉਹ ਮੋਗੇ ਤੋਂ ਸ਼ੁਰੂ ਹੁੰਦੀ, ਪਰ ਹੁਣ ਕੈਨੇਡਾ ਦੇ ਵਿੱਚ ਵੀ ਦੋ ਐਮਪੀ ਬਣ ਗਏ ਮੋਗੇ ਦੇ।
ਹਾਂਜੀ ਹਾਂਜੀ, ਹੁਣ ਮੋਗਾ ਕੈਨੇਡਾ 'ਚ ਵੀ ਸ਼ੁਰੂ ਕਰ ਦਿਆਂਗੇ ਮੋਗੇ ਵਾਲੀ ਸਿਆਸਤ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਵਧੀਆ,
ਕਿੱਦਾਂ ਖੁਸ਼ੀ ਮਨਾ ਰਹੇ ਹੋ ਫਿਰ ਅੱਜ ਪੋਤਾ
ਬਹੁਤ ਜ਼ਿਆਦਾ ਹੀ ਖੁਸ਼ੀ ਮਨਾ ਰਹੇ ਪਿੰਡ 'ਚ।
ਨੇ? ਪੋਤਾ ਸ਼ੁਰੂ ਤੋਂ ਕਿੱਦਾਂ ਦਾ ਸੁਭਾਅ ਸੀ ਉਹਦਾ, ਕਿਵੇਂ
ਬਹੁਤ ਵਧੀਆ ਪੋਤਾ ਜੀ, ਬਹੁਤ ਵਧੀਆ, ਵਧੀਆ ਰਹਿੰਦੇ ਬਹਿੰਦੇ ਵਧੀਆ ਜੀ। ਕੋਈ
ਕਿੰਨੀ ਖੁਸ਼ੀ ਹੋ ਰਹੀ? ਦਾਦੀਆਂ ਨੂੰ ਖੁਸ਼ੀ ਕਹਿੰਦੇ ਬਹੁਤ ਹੁੰਦੀ ਹੈ,
ਬਹੁਤ ਜ਼ਿਆਦਾ ਹੀ ਖੁਸ਼ੀ ਆ ਜੀ।
ਵੀ ਕਿਵੇਂ ਖੁਸ਼ੀ ਮਨਾ ਰਹੇ ਹੋ ਅੱਜ ਤੁਸੀਂ?
ਅੱਜ ਮੈਂ ਨਹੀਂ ਵੀ ਪੁੱਛਣ ਵਾਲੀ ਗੱਲ ਨਹੀਂ, ਜਿੰਨੀ ਖੁਸ਼ੀ ਹੈਗੀ ਆ।
ਠੀਕ ਹੈ।
ਫਿਰ ਲੱਡੂ ਲੁੱਡੂ ਲੱਡੂ ਵੰਡ ਰਹੇ ਹੋ?
ਹਾਂਜੀ, ਖਾਵਾਂਗੇ ਸ਼ਾਮ ਨੂੰ, ਵੰਡ ਵੀ ਰਹੇ ਹਾਂ।
ਅੱਛਾ, ਵੰਡ ਵੀ ਰਹੇ ਹੋ।
ਹਾਂਜੀ।
ਕੀ ਕਹਿੰਦੇ ਹੋ ਫਿਰ ਉਹਨੂੰ ਤੁਸੀਂ ਕੀ ਅਹ,
ਅਸੀਂ ਕਹਿੰਦੇ ਵੀ ਵਧੀਆ ਤਰੱਕੀ ਕਰੇ ਬਾਹਰ ਜਾ ਕੇ, ਵਧੀਆ ਮੈਂਬਰ ਬਣ ਗਿਆ ਪਾਰਲੀਮੈਂਟ ਦਾ, ਹੈ ਨਾ?
ਬਚਪਨ ਤੋਂ ਹੀ ਸ਼ੌਂਕ ਹੈ ਇਹਨੂੰ।
ਬਹੁਤ ਵਧੀਆ ਦੀ ਗੱਲ ਹੈ, ਬਚਪਨ ਤੋਂ ਹੀ ਰਹਿੰਦਾ ਬਾਹਰ।
ਬਚਪਨੇ ਤੋਂ ਬਾਹਰ ਰਹਿੰਦਾ ਸੀ। ਕਿ ਬਚਪਨ ਤੋਂ ਹੀ ਸ਼ੌਂਕ ਸੀ ਉਹਨੂੰ।
ਹਾਂ, ਸ਼ੌਂਕ ਸੀ ਬਹੁਤ ਜ਼ਿਆਦਾ।
ਉਹਦਾ ਇੱਛਾ ਬੜਾ ਹੀ ਚਾਅ, ਬੜਾ ਹੀ ਹੌਸਲਾ ਸਾਰੇ ਪਿੰਡ।
ਹਾਂ, ਬਹੁਤ ਸੀ।
अ, नमस्कार जी। हमारे मोगा ज़िला और पूरे पंजाब के लिए बड़ी आज मान महसूस हुआ जब हमारे मोगा जिला जिला के दो मेंबर ऑफ पार्लियामेंट कनाडा में चुने गए, सरदार अमनप्रीत सिंह गिल और सुखमन गिल जी को और उनके सभी परिवार को, मोगा निवासियों को और पूरे पंजाब वासियों को उन पे गर्व है। और बड़े मान वाली बात है कि हमारे पंजाबी आज बाहर देशों में भी, फॉरेन कंट्रीज़ में भी जो है अपनी सेवा निभा रहे हैं और उनको बेस्ट विशेज़ हैं उनके पॉलिटिकल कैरियर के लिए। सो हम सभी को बहुत खुशी।